ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਹਾਗੜਾ, ਛੰਤ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ। ਗੁਰਮੁਖ ਨਾਮ ਅਮੋਲੇ ਰਾਮ। ਹਰ ਰਸ ਪੀਧਾ ਹਰ ਮਨ ਪਿਆਰਾ। ਮਨ ਹਰ ਰਸ ਨਾਮ ਚਕੂਲੇ ਰਾਮ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ। ਗੁਰਮੁਖ ਨਾਮ ਅਮੋਲੇ ਰਾਮ। ਹਰ ਰਸ ਪੀਧਾ ਹਰ ਮਨ ਪਿਆਰਾ। ਮਨ ਹਰ ਰਸ ਨਾਮ ਚਕੂਲੇ ਰਾਮ। ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ। ਅਨੰਤ ਨ ਕਾਹੂ ਡੋਲੇ ਰਾਮ। ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ। ਗੁਣ ਨਾਨਕ ਬਾਣੀ ਬੋਲੇ ਰਾਮ। ਗੁਰਮਤਿ ਮਨ ਅੰਮ੍ਰਿਤ ਬੁਠੜਾ ਮੇਰੀ ਜਿੰਦੜੀਏ। ਮੁਖ ਅੰਮ੍ਰਿਤ ਬੈਣ ਅਲਾਈ ਰਾਮ। ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ। ਮਨ ਸੁਣੀਐ ਹਰ ਲਿਵ ਲਾਈ ਰਾਮ। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ। ਗਲ ਮਿਲਿਆ ਸਹਿਜ ਸੁਭਾਈ ਰਾਮ।
ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ। ਅਨਹਦ ਸ਼ਬਦ ਵਜਾਏ ਰਾਮ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ। ਕੋਈ ਹਰ ਪ੍ਰਭ ਆਣ ਮਿਲਾਵੈ ਰਾਮ। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ। ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਾਮ। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ। ਮਨ ਚਿੰਦਿਆੜਾ ਫਲ ਪਾਵੈ ਰਾਮ। ਨਾਨਕ ਭਜ ਹਰ ਸਰਣਾਗਤੀ ਮੇਰੀ ਜਿੰਦੜੀਏ। ਵਡਭਾਗੀ ਨਾਮ ਧਿਆਵੈ ਰਾਮ। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ। ਗੁਰਮਤਿ ਨਾਮ ਪਰਗਾਸੀ ਰਾਮ। ਹਉ ਹਰ ਬਾਹ ਜੋੜੀਣੀਆਂ ਮੇਰੀ ਜਿੰਦੜੀਏ। ਜਿਉ ਜਲ ਬਿਨ ਕਮਲ ਉਦਾਸੀ ਰਾਮ। ਜਿਉ ਜਲ ਮਿਲ ਕਮਲ ਉਦਾਸੀ ਰਾਮ। ਗੁਰੂ ਪੂਰੈ ਮੇਲਾਇਆ ਮੇਰੀ ਜਿੰਦੜੀਏ। ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ। ਜਨ ਨਾਨਕ ਨਾਮ ਬਿਗਾਸੀ ਰਾਮ। ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ। ਕੋਈ ਸੱਜਣ ਹਰ ਪ੍ਰਭ ਪਾਸੇ ਰਾਮ। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ। ਜਨ ਨਾਨਕ ਨਾਮ ਬਿਗਾਸੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।